ਭੈਣ ਜੀ ਵੇਖ ਲਾ, ਇੱਕ ਵਾਰ ਨਹੀਂ ਆਵਾਜ਼ ਮਾਰੀ ਹੈ। ਇੰਨੀਆਂ ਮੈਨੂੰ ਗੱਲਾਂ ਕੀਤੀਆਂ, ਦੱਸ ਮੈਂ ਤੇ ਕੋਈ ਗੱਲਾਂ ਕਰਾਉਣ ਆਈ ਹਾਂ?
ਵੇਖ ਲੈ, ਇਹਦੇ ਹੈ ਵੀ ਏਦਾਂ ਦੀ, ਇੰਨਾ ਨਹੀਂ ਸੋਚਦੀ ਵੀ ਚੱਲ ਮੇਰੀ ਕੁੜਮਣੀ ਆ, ਫੇਰ ਵੀ ਧੀ ਵਾਲੇ ਅਸੀਂ ਆ, ਪਰ ਨਹੀਂ, ਇਹਦਾ ਨਹੀਂ ਦਿਮਾਗ ਕੰਮ ਕਰਦਾ।
ਨਹੀਂ ਸੋਚਿਆ ਤੇ ਸਾਬੀ ਨੇ ਕਦੋਂ ਸੋਚਿਆ ਵਾ? ਸਾਬੀ ਨੇ ਉਹ ਗੱਲਾਂ ਕੀਤੀਆਂ ਕਰਨ ਲੱਗਾ ਸੀ, ਫਿਰ ਮੈਂ ਚੰਗੇ ਪੱਠੇ ਪਾਏ ਇਹਨੂੰ।
ਤੂੰ ਤੇ ਫੇਰ ਪਾਉਣੇ ਆ, ਇਹ ਹੈ ਨਹੀਂ, ਦੋਵੇਂ ਮਾਂ ਪੁੱਤ ਏਦਾਂ ਦੇ ਹੀ ਆ।
ਚੁੱਪ ਕਰਕੇ ਬਹਿ ਜਾ।
ਮੈਂ ਤਾਂ ਆਪ ਆਉਣੀ, ਮੇਰੇ ਨਾਲ ਤਾਂ ਆਪ ਕਰਦੇ, ਪਰ ਫੇਰ ਮੈਂ ਆਖਦੀ ਚੱਲ ਕੋਈ ਨਹੀਂ, ਕੁੜੀ ਜਿਹੜੀ ਵਿਚਾਰੀ ਆਈ ਆ, ਮੈਨੂੰ ਤੇ ਇਹਦਾ ਤਰਸ ਆਉਂਦਾ ਵਾ ਵੀ ਇਹਦੇ ਨਾਲ ਵੇਖੋ ਕੀ ਬਣਦਾ ਵਾ।
ਰੋਜ਼ ਲੜਦਾ ਉਹਦੇ ਨਾਲ ਵੀ।
ਆਹੋ, ਲੜਦਾ ਹੀ ਹੋਊਗਾ, ਹੁਣ ਅਸੀਂ ਕਿਹੜੇ 24 ਘੰਟੇ ਘਰ ਬੈਠੇ ਰਹਿੰਦੇ ਭੈਣ ਜੀ, ਤੁਹਾਨੂੰ ਪਤਾ ਹੀ ਆ।
ਹੁੰਦਿਆਂ ਲੜਦਾ ਤੇ ਕਿਉਂ ਨਾ ਲੜਦਾ ਹੋਊਗਾ?
ਆਹੋ। ਉਹੋ ਤੇ ਗੱਲ ਵਾ।
ਪਰ ਇਸ ਤਰ੍ਹਾਂ ਨਹੀਂ ਚਾਹੀਦੀ ਇਹਨੂੰ।
ਨਹੀਂ, ਇਹ ਹੈ ਹੀ ਏਦਾਂ ਦੀ ਆ, ਹੁਣ ਕੀ ਕਵੇ ਬੰਦਾ। ਹਾਂ, ਚਲੋ ਕੋਈ ਨਹੀਂ, ਛੱਡੋ ਠਾਂ, ਤੁਸੀਂ ਆਓ ਮੇਰੇ ਘਰ। ਹਾਂ।
ਇਹ ਤਾਂ ਨਹੀਂ ਚਾਹੀਦੀ ਇਹਨੂੰ। ਇਹ ਕੋਈ ਕੰਮ ਹੈ ਇਹਦਾ?
ਸਾਬੀ ਵੀ ਵੇਖ ਆਏ ਗਏ ਦੀ ਮਾਸਾ ਨਹੀਂ ਸ਼ਰਮ ਕਰਦੇ ਵੀ ਤੁਹਾਡੀ ਕੁੜੀ ਦੀ ਸੱਸ ਵਾ, ਤੁਸੀਂ ਬੋਲਣ ਲੱਗੇ ਵੇਖ ਲਓ। ਪਰ ਚੱਲ ਅੱਜ ਇੰਨਾ ਵਾ ਕਿ ਮੰਮੀ ਨਹੀਂ ਕੁਛ ਬੋਲਣ ਡੇ, ਮੰਮੀ ਸਾਬੀ ਨੂੰ ਚੁੱਪ ਹੀ ਕਰਾਉਣ ਡੇ ਆ। ਮੈਨੂੰ ਲੱਗਦਾ ਮੰਮੀ ਦਾ ਸੁਭਾਅ ਬਦਲ ਗਿਆ ਵਾ, ਤਾਂ ਹੀ ਮੰਮੀ ਚੁੱਪ ਕਰਾਈ ਜਾਣ ਡੇ ਆ। ਸਾਬੀ ਬਹੁਤਾ ਬੋਲਣ ਡਿਆ ਵਾ। ਜਾਣ ਕੇ ਦਿਮਾਗ ਖਰਾਬ ਹੋਇਆ, ਵਿਚਾਰੀ ਉੱਠ ਕੇ ਚਲ ਗਈ, ਤਾਂ ਵੀ ਨਹੀਂ ਇਹਨਾਂ ਨੇ ਕਿਹਾ, ਮੰਮੀ ਨੇ ਵੀ ਨਹੀਂ ਕਿਹਾ ਵੀ ਆ ਜਾ ਭੈਣ ਜੀ, ਕੋਈ ਨਹੀਂ ਬਹਿ ਜਾ, ਨਾ ਹੀ ਸਾਬੀ ਨੇ। ਉਹ ਵੀ ਵਿਚਾਰੀ ਆਪਣੇ ਥਾਂ ਸੱਚੀ, ਉਹ ਕਿਹੜੀ ਝੂਠੀ ਹੈ। ਨਾਲੇ ਉਹਨੇ ਨੂੰਹ ਆਪਣੀ ਨੂੰ ਬਾਹਰ ਭੇਜਤਾ ਤੇ ਸਾਬੀ ਫੇਰ ਉੱਤੇ ਇਲਜ਼ਾਮ ਲਾਉਣ ਡਿਆ। ਪਰ ਸਾਬੀ ਦੇ ਦਿਮਾਗ 'ਚ ਆ ਗੱਲ ਆਈ ਕਾਹਤੋਂ ਆ? ਰੱਬ ਹੀ ਜਾਣਦਾ ਈ ਉਹ ਕੀ ਹਿਸਾਬ ਕਿਤਾਬ ਇਹਨਾਂ ਦਾ, ਕੀ ਨਹੀਂ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਮੰਮੀ ਦਾ ਨਾ ਥੋੜ੍ਹਾ ਜਿਹਾ ਫਰਕ ਪੈ ਹੀ ਗਿਆ ਸੁਭਾਅ ਵਿੱਚ। ਚੱਲ ਮਾਲਕਾ ਇੱਦਾਂ ਹੀ ਪਾਈ ਰੱਖੀਂ। ਹੁਣ ਸਾਬੀ ਦਾ ਸੁਭਾਅ ਵੀ ਬਸ ਬਦਲ ਜੇ ਤੇ ਸਾਰਾ ਕੁਝ ਸਹੀ ਹੋ ਜੇ।
ਸਾਬੀ, ਤੁਸੀਂ ਮਾਸੀ ਵਿਚਾਰੀ ਨੂੰ ਕਿੱਦਾਂ ਬੋਲਣ ਡਏ ਸੀ, ਹੈਂ?
ਤੇ ਤੈਨੂੰ ਕੀ ਪ੍ਰੋਬਲਮ?
ਤੇ ਰਿਸ਼ਤੇਦਾਰ ਵਾ ਉਹ, ਤੁਹਾਨੂੰ ਪਤਾ ਵਾ ਨਾ ਕੀ ਲੱਗਦੀ ਆ ਤੁਹਾਡੀ ਤੇ ਕਿੰਨਾ ਅਣਮੁੱਲਾ ਰਿਸ਼ਤਾ ਵਾ।
ਸਿਆਣਾ ਮੈਂ ਵੀ, ਪਤਾ ਮੈਨੂੰ ਸਭ।
ਪਰ ਘਰ ਆਈ ਦੀ ਤਾਂ ਬੇਇੱਜ਼ਤੀ ਥੋੜੀ ਕਰੀਦੀ ਆ।
ਤੇ ਤੂੰ ਦੱਸ ਵੀ ਜਦੋਂ ਆਪਾਂ ਗਏ ਸੀ ਉਦਣ, ਸਾਨੂੰ ਜਦੋਂ ਉਹਨੇ ਵਾਪਸ ਮੋੜਿਆ ਸੀ, ਹੈਂ, ਅੱਜ ਇੱਥੇ ਆਈ ਆ, ਬਿਨਾਂ ਸਾਨੂੰ ਦੱਸਿਆ ਨਹੀਂ ਮਨਜੀਤ ਨੇ ਵੀ ਮੈਂ ਬਾਹਰ ਚੱਲੀ ਜਾਂ ਕਿੱਦਾਂ। ਇਹ ਬੜੀ ਚਲਾਕ ਆ, ਕਿਤੇ ਇਹਨੇ ਨਾ ਕੋਈ ਗੱਲਬਾਤ ਕੀਤੀ ਹੋਵੇ ਮਨਜੀਤ ਨਾਲ।
ਆਹੋ, ਗੱਲਬਾਤ ਕਰਨ ਨੂੰ ਏਡੀ ਛੇਤੀ ਆ ਵੀ ਭਲਾ ਕੀ ਇਹਨਾਂ ਕੋਲ ਕਿਸੇ ਕੋਲ ਗੱਲਬਾਤ ਹੋ ਜਾਊਗੀ। ਜਦੋਂ ਅਗਲੀ ਕਹਿਣ ਡਈ ਮੈਂ ਡਰਦੀ ਨਹੀਂ, ਲਾ ਲਾ ਮੁੰਡੇ ਨੂੰ ਫੋਨ। ਜੇ ਅਗਲੀ ਦੇ ਮਨ 'ਚ ਡਰ ਹੁੰਦਾ ਤਾਂ ਉਹਨੇ ਤੁਹਾਨੂੰ ਫੋਨ ਹੀ ਨਹੀਂ ਸੀ ਲਾਉਣ ਦੇਣਾ।
ਤੇ ਤੂੰ ਐਡੀ ਹੇਜਲੀ ਬਣੀ, ਤੂੰ ਹੀ ਨਾਲ ਚੱਲ ਜਾ ਇਹਦੇ।
ਪਰ ਥੋੜਾ ਜਿਹਾ ਨਾ ਬੰਦੇ ਨੂੰ ਵੇਖਣਾ ਚਾਹੀਦਾ ਵੀ ਸਾਡੇ ਕੋਈ ਘਰ ਆਇਆ ਵਾ ਤੇ ਕਿਸੇ ਨੂੰ ਕਿੱਦਾਂ ਬੋਲਣਾ ਤੇ ਕਿੱਦਾਂ ਨਹੀਂ।
ਪਤਾ ਮੈਨੂੰ ਸਭ, ਸਿਆਣੀ ਨਾ ਬਣ।
ਮੈਂ ਕਿਹਾ ਹੀ ਨਹੀਂ ਵੀ ਮੈਂ ਸਿਆਣੀ ਬਣ ਡਈ ਆ, ਪਰ ਮੈਂ ਪਰ ਮੈਂ ਤੁਹਾਨੂੰ ਉਦਾਂ ਹੀ ਕਿਹਾ, ਘਰ ਆਏ ਤੇ ਸੱਤ ਬਗਾਨੇ ਨੂੰ ਵੀ ਨਹੀਂ ਬੰਦਾ ਕੁਛ ਕਹਿੰਦਾ।
ਬਣ ਡਈ ਆ ਤੂੰ।
ਜੇ ਉਹਨੇ ਕਰਤਾ ਸੀ ਤਾਂ ਤੁਸੀਂ ਆਪ ਤਾਂ ਨਾ ਇਦਾਂ ਬੋਲਦੇ।
ਕਿਉਂ, ਜਵਾਬ ਦੇਣਾ ਚਾਹੀਦਾ ਬੰਦੇ ਨੂੰ।
ਫਿਰ ਜੇ ਜਵਾਬ ਦੇਣਾ ਸੀ ਤੇ ਜਿੱਦਣ ਤੁਹਾਨੂੰ ਮੋੜਿਆ ਸੀ ਘਰੋਂ, ਉੱਥੇ ਹੀ ਦੇ ਕੇ ਆਉਂਦੇ ਆ, ਆਪਣੇ ਘਰ ਆਈ ਜਿਹਨੂੰ ਜਵਾਬ ਦੇਣ ਡਏ ਜੇ।
ਉਦਣ ਆਪਾਂ ਵੀ ਠੰਡੇ ਸੀ ਵੀ ਹੋ ਸਕਦਾ ਆਪਾਂ ਨੂੰ ਪਿੱਛੋਂ ਆਵਾਜ਼ ਨਾ ਮਾਰ ਲੇ।
ਤੇ ਫਿਰ ਮਾਰੀ ਤੇ ਨਹੀਂ ਸੀ ਨਾ।
ਆ ਗਏ ਬੇਸ਼ਰਮਾਂ ਵਾਂਗੂ, ਆਣ ਕੇ ਮੈਂ ਘਰ ਸੋਚਿਆ ਵੀ ਉੱਥੇ ਜਵਾਬ ਦੇਣਾ ਚਾਹੀਦਾ ਸੀ।
ਬਾਅਦ ਚ ਸੋਚੇ। ਨਾਲ ਮੈਨੂੰ ਇੱਕ ਗੱਲ ਹੋਰ ਦੱਸੋ।
ਦੱਸ।
ਤੁਹਾਡਾ ਪਹਿਲਾਂ ਡਿਵੋਰਸ ਨਹੀਂ ਨਾ ਹੋਇਆ?
ਤੈਨੂੰ ਅਜੇ ਵੀ ਸ਼ੱਕ ਆ, ਜੇ ਤੈਨੂੰ ਸੱਚ ਦੱਸਤਾ ਤੇ?
ਸ਼ੱਕ ਨਹੀਂ ਆ, ਮੈਨੂੰ ਯਕੀਨ ਆ ਵੀ ਤੁਹਾਡਾ ਤਲਾਕ ਨਹੀਂ ਹੋਇਆ।
ਉਹ ਕਿਤੇ ਨਹੀਂ ਯਕੀਨ ਕਰਨ ਵਾਲੀ ਇਹੋ ਜੀ ਗੱਲ। ਜਿਹੜੀਆਂ ਸਾਡੀਆਂ ਗੱਲਾਂ ਉਹਨਾਂ ਤੇ ਯਕੀਨ ਕਰਿਆ ਕਰ।
ਲਿਆਓ।
ਆ ਸੱਤ ਬਗਾਨੀ ਬੰਦੇ ਦਾ ਯਕੀਨ ਨਾ ਕਰਿਆ ਕਰ।
ਲਿਆਓ ਫੜਾਓ ਫਿਰ ਮੈਨੂੰ ਕਾਗਜ਼, ਲਿਆਓ ਮੈਂ ਵੇਖਾਂ ਡਿਵੋਰਸ ਵਾਲੇ ਕਾਗਜ਼।
ਮੰਮੀ ਨੇ ਰੱਖੇ, ਕੋਈ ਨਹੀਂ, ਲੈ ਲੈਨੇ ਆ।
ਝੂਠ ਤੇ ਇੰਨੀ ਸਫਾਈ ਨਾਲ ਬੋਲਦੇ ਨਾ ਤੁਸੀਂ, ਹਨਾ? ਤਲਾਕ ਤੁਹਾਡਾ ਹੋਇਆ, ਉਹ ਕੁੜੀ ਦੀ ਮਾਂ ਤੱਕ ਨੂੰ ਨਹੀਂ ਪਤਾ ਵੀ ਮੇਰੀ ਧੀ ਦਾ ਤਲਾਕ ਹੋ ਗਿਆ, ਤੇ ਤੁਹਾਨੂੰ ਹੀ ਮਾਂ ਪੁੱਤਾਂ ਨੂੰ ਪਤਾ ਵੀ ਤਲਾਕ ਹੋਇਆ ਵਾ ਉਹਦਾ।
ਮੈਂ ਤੈਨੂੰ ਕਹਿਣ ਡਿਆ, ਤੂੰ ਬਹੁਤੀ ਉਹਦੇ ਪਿੱਛੇ ਨਾ ਲੱਗ, ਤੈਨੂੰ ਮੈਂ ਦੱਸਣ ਡਿਆ ਈ ਆਂ।
ਮੈਂ ਨਹੀਂ ਪਿੱਛੇ ਲੱਗੀ, ਮਾਸੀ ਮੈਨੂੰ ਦੱਸਣ ਡਈ ਉਹ ਕੁੜੀ ਆਪਣੇ ਪੇਕੇ ਵੀ ਨਹੀਂ ਹੈਗੀ, ਕਿੱਥੇ ਗਈ ਫੇਰ ਉਹ?
ਮਾਸੀ ਦੀ ਤੇ ਆਦਤ ਆ ਲੂਤੀਆਂ ਲਾਉਣ ਦੀ, ਲੋਕਾਂ ਦੇ ਘਰ ਪਾੜਨ ਦੀ।
ਘਰ ਨਹੀਂ।
ਨਾਲੇ ਤੈਨੂੰ ਇੱਥੇ ਕੀ ਨਹੀਂ ਮਿਲਣ ਡਿਆ? ਸਾਰੀਆਂ ਚੀਜ਼ਾਂ ਮਿਲਣ ਡਈਆਂ ਤੈਨੂੰ, ਤੇ ਇਹੋ ਜਿਹੀ ਗੱਲ ਸੋਚਣੀ ਨਹੀਂ ਚਾਹੀਦੀ।
ਮੈਂ ਕਦੋਂ ਕਿਹਾ ਵੀ ਮੈਨੂੰ ਕੋਈ ਚੀਜ਼ਾਂ ਨਹੀਂ ਮਿਲਣ ਡਈਆਂ? ਪਰ ਮੈਂ ਉਦਾਂ ਗੱਲ ਕੀਤੀ ਆ। ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਫਿਰ ਮੈਨੂੰ ਤੇ ਇੱਥੋਂ ਹੈ ਹੀ ਨਹੀਂ ਨਾ ਕੁਝ, ਮੈਨੂੰ ਤੇ ਇੱਥੋਂ ਕੱਢਣ ਵਾਲੀ ਗੱਲ ਵਾ।
ਕੀ ਗੱਲਬਾਤ ਹੋਊਗੀ?
ਜਦੋਂ ਤੁਹਾਡਾ ਉਹਦੇ ਨਾਲ ਤਲਾਕ ਹੀ ਨਹੀਂ ਹੋਇਆ, ਜੇ ਕੱਲ ਨੂੰ ਆ ਜਾਏ ਇੱਥੇ ਤੇ ਫਿਰ?
ਕਿਤੇ ਨਹੀਂ ਆਉਣ ਲੱਗੀ।
ਕਿ ਤੁਹਾਨੂੰ ਇਦਾਂ ਕਿੱਡਾ ਪੱਕਾ ਯਕੀਨ ਆ ਵੀ ਕਿਤੇ ਨਹੀਂ ਉਹਨੇ ਆਉਣਾ, ਕਿਤੇ ਨਹੀਂ ਆਉਣ ਲੱਗੀ?
ਯਾਰ, ਜਦੋਂ ਤਲਾਕ ਹੋਇਆ ਵਾ, ਕਿੱਦਾਂ ਆਜੂ?
ਫਿਰ ਮੈਂ ਤੇ ਕਹਿੰਦੀ ਮੈਨੂੰ ਪ੍ਰੂਫ ਦਿਓ ਫਿਰ ਤੁਹਾਡਾ ਤਲਾਕ ਹੋਇਆ ਤੇ।
ਜੇ ਇਹੋ ਜਿਹੀ ਗੱਲ ਹੁੰਦੀ ਤੇ ਉਹ ਇੱਥੋਂ ਜਾਂਦੀ ਫਿਰ, ਜੇ ਉਹਨੇ ਵਾਪਸ ਹੀ ਆਉਣਾ ਸੀ ਤੇ?
ਫਿਰ ਆਪਣੀ ਮਾਂ ਕੋਲੋਂ ਕਿਉਂ ਨਹੀਂ ਗਈ? ਮਾਸੀ ਆਂਦੀ ਆਪਾਂ ਲੱਭਦੇ ਫਿਰਦੇ ਆ ਉਹਨੂੰ।
ਓਏ, ਉਹਦੀ ਵੀ ਮਾਂ ਬੜੀ ਚਲਾਕ ਆ, ਮਾਸੀ ਤੋਂ ਦੋ ਰਤੀਆਂ ਵੱਧ ਹੀ ਆ। ਸਮਝ ਲੱਗੀ?
ਸਾਰੇ ਤੁਹਾਨੂੰ ਚਲਾਕ ਹੀ ਟੱਕਰੇ ਆ, ਕੋਈ ਨਹੀਂ ਭੋਲਾ ਟੱਕਰਿਆ।
ਹਾਂ, ਚਲਾਕ ਹੀ ਟੱਕਰੇ ਆ। ਆਹ ਠੋਕਰਾਂ ਸਹਿ ਸਹਿ ਮੈਂ ਵੀ ਇਦਾਂ ਦਾ ਹੋਇਆ ਵਾਂ।
ਕਿਹੜੀ ਠੋਕਰ ਵੱਜੀ ਤੁਹਾਨੂੰ?
ਥੋੜੀਆਂ ਵੱਜੀਆਂ ਵਾ।
ਆਹੋ ਕਿ।
ਆ ਵੀ ਹੁਣ ਸਾਨੂੰ ਸ਼ੱਕ ਆ ਜੇ ਵੀ ਮਨਜੀਤ ਕਿੱਥੇ ਆ, ਕੀ ਪਤਾ ਉਹ ਗਈ ਆ ਭਾਜੀ ਕੋਲ ਕਿ ਨਹੀਂ ਗਈ।
ਕਾਹਦਾ?
ਮਾਸੀ ਝੂਠ ਨਹੀਂ ਬੋਲਣ ਡਈ, ਮਾਸੀ ਤੇ ਉਹਨੂੰ ਫੋਨ ਤੱਕ ਨਹੀਂ ਕਰਨ ਦਿੰਦੀ। ਤੂੰ ਮਾਸੀ ਪਿੱਛੇ ਕੀ ਲੱਗਣ ਡਈ ਆ?
ਮੈਨੂੰ ਪਤਾ, ਮੈਨੂੰ ਦੀਦੀ ਦੱਸਦੇ ਹੁੰਦੀ ਵੀ ਉਹ ਇਦਾਂ ਕਰਦੇ ਆ, ਉਦਾਂ ਕਰਦੇ, ਮੈਨੂੰ ਪਤਾ ਵਾ। ਪਰ ਅਗਲੀ ਦੇ ਫਿਰ ਮਨ 'ਚ ਡਰ ਕਿਉਂ ਨਹੀਂ ਹੈਗਾ? ਅਗਲੀ ਵੀ ਸੱਚੀ ਆ।
ਤੂੰ ਮਨ 'ਚ ਵੜ ਕੇ ਵੇਖਿਆ, ਉਹਦੇ ਵੀ ਡਰ ਨਹੀਂ ਹੈਗਾ।
ਹਾਂ, ਵੀ ਅਗਲੀ ਵੀ ਸੱਚੀ ਕਹਿੰਦੀ ਮੈਂ ਰਿਸ਼ਤਾ ਕਰਾਇਆ, ਉਹਦੀ ਮਾਂ ਆਣ ਕੇ ਮੈਨੂੰ ਫੜਦੀ ਆ।
ਉਹ ਸੱਚੀ ਸੁੱਚੀ ਇਹ ਕੁਝ ਨਹੀਂ ਆ, ਇਹ ਬੜੀ ਚਲਾਕ ਆ, ਫੱਫੇ ਕੁੱਟਣੀ ਆ।
ਪਰ ਤੁਸੀਂ ਵੀ ਗਲਤ ਕੀਤਾ, ਘਰ ਆਈ ਨੂੰ ਇਦਾਂ ਬੋਲਣਾ ਥੋੜੀ। ਫਿਰ ਜੇ ਤੁਹਾਨੂੰ ਸ਼ੱਕ ਸੀ, ਤੁਸੀਂ ਪਿਆਰ ਨਾਲ ਬਿਠਾ ਕੇ ਗੱਲ ਕਰ ਲੈਂਦੇ, ਉਹਨੂੰ ਪੁੱਛ ਲੈਂਦੇ ਵੀ ਹਾਂ ਮਾਸੀ ਜੀ ਦੱਸੋ ਮਨਜੀਤ ਕਿੱਥੇ ਗਈ ਹੈ, ਕਿੱਥੇ ਨਹੀਂ। ਤੁਸੀਂ ਪੁੱਛਣ ਦੀ ਕੋਸ਼ਿਸ਼ ਕੀਤੀ?
ਪਹਿਲਾਂ ਪਿਆਰ ਨਾਲ ਹੀ ਪੁੱਛਣ ਡਿਆ ਸੀ, ਜੋ ਬਿਠਾ ਕੇ ਤੁਸੀਂ ਵੀ ਤੇ ਪੁੱਛਣ ਲੱਗੇ ਜੇ, ਚਾਚੀ ਵੀ ਪੁੱਛਣ ਲੱਗੀ, ਤੂੰ ਵੀ ਪੁੱਛਣ ਡਈ ਆ, ਮੰਮੀ ਵੀ ਪੁੱਛਣ ਡਈ, ਫਿਰ ਇੱਕ ਬੰਦੇ ਨੂੰ ਤੇ ਚੰਗੀ ਤਰ੍ਹਾਂ ਪੁੱਛਣਾ ਪੈਣਾ ਨਾ।
ਫਿਰ ਪਤਾ ਲੱਗ ਗਿਆ ਤੁਹਾਨੂੰ ਚੰਗੀ ਤਰ੍ਹਾਂ ਪੁੱਛਿਆ ਤੇ ਤੁਸੀਂ?
ਲੱਗ ਜੂ ਫਿਰ ਪਤਾ, ਅਗਲੀ ਦੇ ਪਤਾ ਲੱਗ ਗਿਆ ਨਾ ਵੀ ਪਿੱਛੇ ਕੋਈ ਸਪੋਰਟ ਹੈਗੀ ਆ, ਪਿੱਛੇ ਕੋਈ ਪਰਵਾਹ ਕਰਦਾ ਉਹਦੀ। ਹਾਂ, ਇਹਨੇ ਸਾਨੂੰ ਸ਼ਦਾਈ ਸਮਝਿਆ ਵਾ।
ਸ਼ਦਾਈ ਵਾਲੀ ਤੇ ਕੋਈ ਗੱਲ ਵੀ ਨਹੀਂ ਹੈਗੀ ਵਿੱਚ।
ਹੋਰ ਕੀ ਆ ਫਿਰ, ਇਹ 'ਚ ਚਾਦਰਾਂ ਵਾਲੀ ਕਿਹੜੀ ਗੱਲ ਹੋਈ? ਨਾਲੇ ਤੂੰ ਨਾ ਇਹੋ ਜਿਹੀਆਂ ਗੱਲਾਂ ਦਿਮਾਗ ਤੇ ਲਾਉਣੀਆਂ ਛੱਡ ਦੇ।
ਤੇ ਮਾਸੀ ਤੇ ਤੁਹਾਡੇ ਤੇ ਹੋਰ ਇਲਜ਼ਾਮ ਲਾਉਣ ਡਈ ਸੀ।
ਕੀ ਲਾਇਆ ਮਾਸੀ ਨੇ ਇਲਜ਼ਾਮ, ਦੱਸ?
ਮਾਸੀ ਕਹਿੰਦੀ ਪਹਿਲੀ ਨੇ ਇਹਨਾਂ ਨੇ ਕੁਛ ਕੀਤਾ ਵਾ, ਉਹ ਲੱਭਦੀ ਨਹੀਂ ਜਿਹੜੀ।
ਤਾਂ ਹੀ ਤੇ ਆਂਦੀ।
ਮਾਸੀ, ਤੈਨੂੰ ਮੈਂ ਦੱਸਿਆ, ਮਾਸੀ ਨੂੰ ਕਹਾਣੀਆਂ ਲਿਖਣੀਆਂ ਚਾਹੀਦੀਆਂ ਵਾ। ਮਾਸੀ ਨੂੰ ਇੱਥੋਂ ਪੈਨ ਕਾਪੀ ਦਿੰਨੇ ਆ ਇੱਕ, ਲੈ ਕੇ ਇੱਥੋਂ ਅੱਡੇ ਚੋਂ ਲਿਆਉਣਾ ਮੈਂ, ਉਹਨੂੰ ਕਹਿਣਾ ਆਹ ਕਹਾਣੀਆਂ ਲਿਖਿਆ ਕਰ।
ਤੇ ਉਹ ਆਂਦੀ ਤਾਂ ਹੀ ਪਰਚਾ ਵਾ, ਫਿਰ ਪਰਚਾ ਕਾਹਦੇ ਤੁਹਾਡੇ ਤੇ?
ਨਾ, ਨਾਲੇ ਨੈੱਟ ਤੇ ਪਾਇਆ ਕਰੇ ਬਣਾ ਬਣਾ ਕੇ ਕਹਾਣੀਆਂ। ਪਰਚੇ ਆ ਤੇ ਪਰਚੇ ਨਹੀਂ ਆ, ਪਖੰਡ ਮਾਰਦੀ ਆ। ਮਾਸੀ ਤੇ ਬੰਦਿਆਂ ਤੋਂ ਗਾਂਹ ਲੰਘ ਗਈ। ਮਾਸੀ ਨੂੰ ਕਿੱਦਾਂ ਪਤਾ ਪਰਚੇ ਆ ਇਹਦੇ ਤੇ? ਥਾਣੇ ਜਾਂਦੀ ਐ, ਕਚਹਿਰੀਆਂ ਤੁਰੀ ਫਿਰਦੀ।
ਤੇ ਕਿਉਂ? ਉਹਦੀ ਮਾਂ ਨੇ ਕੀਤਾ ਤਾਂ ਉਹਦੀ ਰਿਸ਼ਤੇਦਾਰ ਨੇ, ਤੇ ਮਾਸੀ ਨੂੰ ਪਤਾ ਨਹੀਂ ਹੋਊਗਾ?
ਉਹ ਕਿਤੇ ਨਹੀਂ ਰਿਸ਼ਤੇਦਾਰ ਨਹੀਂ, ਮਾਸੀ ਬੜੀ, ਤੈਨੂੰ ਮੈਂ ਦੱਸਾਂ, ਚੀਜ਼ ਆ, ਬੜੀ ਤੇਜ਼ ਆ।
ਜੇ ਫਿਰ ਚੀਜ਼ ਹੀ ਤੇ ਜਦੋਂ ਉਹਨੇ ਤੁਹਾਡਾ ਰਿਸ਼ਤਾ ਕਰਾਇਆ ਤੇ ਫਿਰ ਰਿਸ਼ਤਾ ਕੀਤਾ ਕਿਉਂ ਮਾਸੀ ਦਾ, ਲਿਆ ਕੇ ਲਿਆ ਕਿਉਂ ਤੁਸੀਂ?
ਉਦੋਂ ਆਪਾਂ ਭੋਲੇਪਨ ਚ ਹੀ ਫਸ ਗਏ ਆ।
ਬਹੁਤ
ਆਹੋ, ਉਦੋਂ ਦੇ ਇਹਦੇ ਅੱਗੇ ਤੇ ਕਦੀ ਬੋਲੇ ਨਹੀਂ, ਅੱਜ ਬੋਲਿਆ ਹੀ ਮੈਂ, ਤਾਂ ਹੀ ਤੇ ਮੰਮੀ ਚੁੱਪ ਕਰਾਉਂਦੀ ਮੈਨੂੰ।
ਤੇ ਫਿਰ ਤੁਸੀਂ ਮੰਮੀ ਦੀ ਵੀ ਨਹੀਂ ਸੁਣੀ?
ਤੇ ਨਹੀਂ ਸੁਣਨੀ ਹੁਣ ਮੈਂ ਕਿਉਂ ਘੜੀ ਮੁੜੀ ਸੁਣੀ ਜਾਵਾਂ ਮੰਮੀ ਦੀ? ਹਾਂ, ਤੂੰ ਨਾ ਇਹੋ ਜਿਹੀਆਂ ਟੈਨਸ਼ਨਾਂ ਨਾ ਲੈ, ਇਹ ਆਪਾਂ ਇਹੋ ਜਿਹੀਆਂ ਲੈਣ ਨੂੰ ਤਿਆਰ ਆ।
ਮੈਂ ਤਾਂ ਕੋਈ ਲਈ ਵੀ ਨਹੀਂ ਟੈਨਸ਼ਨ, ਮੈਨੂੰ ਕੀ ਲੋੜ ਪਈ ਹੈ?
ਆਹੋ।
ਤੁਹਾਡਾ ਕੰਮ, ਤੁਸੀਂ ਨਜਿੱਠੋ, ਜਿੱਦਾਂ ਕਰਨਾ ਕਰੋ, ਮੈਨੂੰ
ਫਿਰ ਤੂੰ ਇੱਥੇ ਬੈੱਡ ਤੇ ਨਾ ਵਿਹਲੀ ਬੈਠੀ, ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ, ਕੋਈ ਨਾ ਕੋਈ ਕੰਮ ਕਰਿਆ ਕਰ।
ਚੰਗਾ, ਜਿੱਦਣ ਮੰਮੀ ਮੈਨੂੰ ਕਹੂਗੀ ਨਾ ਕੰਮ ਕਰਨ ਨੂੰ, ਮੈਂ ਉਦਣ ਕਰੂੰਗੀ।
ਤੇ ਮੈਂ ਵੀ ਤੇ ਤੈਨੂੰ ਕਹਿਣ ਹੀ ਡਿਆ ਵਾਂ।
ਤੇ ਤੁਸੀਂ ਕਹੀ ਜੋ ਮੰਮੀ ਨੇ ਮੈਨੂੰ ਮਨਾ ਕੀਤਾ ਵੀ ਸਾਬੀ ਜੋ ਮਰਜ਼ੀ ਕਵੇ ਕੰਮ ਕਰਨ ਨੂੰ, ਤੂੰ ਨਹੀਂ ਉੱਠ ਕੇ ਕਰਨਾ।
ਉਹ ਮਾੜਾ ਮੋਟਾ ਕਰ ਲਈਦਾ, ਏਡੀ ਵੀ ਗੱਲ ਨਹੀਂ ਵੀ ਤੈਨੂੰ ਬੈੱਡ ਨਾਲ ਹੀ ਬੰਨ੍ਹਤਾ ਵਾ।
ਮੈਂ ਕਿਹਾ ਨਾ, ਮੈਨੂੰ ਮੰਮੀ ਆਣ ਕੇ ਕਹਿ ਦੂਗੀ ਕੰਮ ਕਰ, ਮੈਂ ਕਰ ਲੂੰਗੀ।
ਚੰਗਾ।
ਆਹੋ।
ਜ਼ਬਾਨ ਵੇਖ ਕਿੱਦਾਂ ਚੱਲਦੀ ਆ, ਹੁਣ ਮੈਂ ਤੈਨੂੰ ਕੋਈ ਕਹਿ ਨਹੀਂ ਸਕਦਾ।
ਹਜੇ ਕਹਿ ਨਹੀਂ ਸਕਦਾ, ਇੰਨਾ ਕੁਛ ਕਹਿ ਗਿਆ ਤਾਂ ਵੀ ਕਹਿ ਨਹੀਂ ਸਕਦਾ।
ਮੰਮੀ, ਆਹ ਵੇਖ ਲੈ ਸੁੱਖ ਦੇ ਕੰਮ।
ਕਿਉਂ, ਕੀ ਹੋ ਗਿਆ ਵਾ?
ਇਹ ਤੇ ਲਾਈ ਲੱਗ, ਮੈਂ ਪਹਿਲਾਂ ਵੀ ਤੁਹਾਨੂੰ ਦੱਸਦਾ ਨਾ ਵੀ ਜਿਹਦੇ ਮਰਜ਼ੀ ਪਿੱਛੇ ਲੱਗ ਜਾਂਦੀ ਆ।
ਹੁਣ ਕੀ ਹੋ ਗਿਆ ਜਿਹੜਾ ਪਿੱਛੇ ਲੱਗ ਗਈ ਆ?
ਹੁਣ ਵੀ ਮਾਸੀ ਦੀਆਂ ਸਾਰੀਆਂ ਗੱਲਾਂ ਦਾ ਯਕੀਨ ਕਰਕੇ ਬੈਠੀ ਓ। ਇੱਕ ਤੇ ਆਹ ਮਾਸੀ ਸਾਡੇ ਘਰ ਆਪਣਾ ਦੁੱਖ ਥੋੜੀ ਦੱਸਣ ਆਈ ਸੀ, ਸਾਡੇ ਘਰ ਪੁਆੜੇ ਪਾਉਣ ਆਈ।
ਹੁਣ ਮਾਸੀ ਇਹੋ ਜਿਹਾ ਕੀ ਦੱਸ ਗਈ ਆ?
ਉਹਨੂੰ ਸਭ ਦੱਸ ਗਈ ਉਹ। ਇਹ ਇਹਨਾਂ ਪਹਿਲੀ ਜਿਹੜੀ ਸੀ, ਇਹ ਉਹਦੇ ਵੱਲੋਂ, ਸਿੰਮੀ ਵੱਲੋਂ ਇਹਨਾਂ ਮਾਰੀ ਆ, ਇਹਨਾਂ ਤਲਾਕ ਨਹੀਂ ਕੀਤਾ, ਇਹ ਉਹਦੀ ਮਾਂ ਹਲੇ ਤੱਕ ਲੱਭਦੀ ਆਈ ਆ। ਸੁੱਖ ਦੱਸਣ ਡਈ ਆ ਉਹਦੀਆਂ ਗੱਲਾਂ, ਸੁੱਖ ਨੂੰ ਕਿੱਥੋਂ ਪਤਾ ਲੱਗ ਜਾਣੀਆਂ ਵਾ?
ਇੱਕ ਤੇ ਨਾ ਸਾਰੇ ਪਵਾੜੇ ਤੇਰੀ ਚਾਚੀ ਦੇ ਆ। ਮੈਂ ਉਹਨੂੰ ਕਿਹਾ ਸੀ ਨਾ ਲਾਗੇ ਬਹਿਣ ਦੇ, ਕਹਿੰਦੀ ਸੀ ਕੋਈ ਨਹੀਂ ਆ।
ਚਾਚੀ ਤੇ ਨਾ ਮੈਨੂੰ ਲੱਗਦਾ ਹੀ ਚਾਚੀ ਮੇਨ ਜਾੜੀ ਓ। ਵੇ ਹੁਣ ਕਿੱਦਾਂ ਨਾਂ ਲੈ ਕੇ ਤੁਰ ਪਈ ਆ ਚਾਚੀ ਵੀ। ਵੀ ਦੱਸ ਉਹਨੂੰ ਕਹਿ, ਭੈਣ ਜੀ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ ਇੱਥੇ ਆਣ ਕੇ, ਸਾਡੇ ਘਰ ਲੜਾਈ ਪੈਂਦੀ ਆ। ਹੈਂ, ਨਾਂ ਲੈ ਕੇ ਗਈ ਮਾਰ, ਉਧਰ ਬਹਿ ਕੇ ਹੁਣ ਲੂਤੀਆਂ ਲਾਉਂਦੀਆਂ ਹੋਣੀਆਂ ਵਾ ਇੱਕ ਦੂਜੀਆਂ।
ਮੰਮੀ, ਮੈਂ ਤੇ ਤੁਹਾਨੂੰ ਉਦੋਂ ਵੀ ਦੱਸਿਆ ਸੀ ਨਾ ਵੀ ਜਦੋਂ ਤੁਸੀਂ ਗਏ ਨਾਨੇ ਵੱਲ ਤੇ ਪਿੱਛੋਂ ਚਾਚਾ ਹਰਜੀਤ ਤੇ ਚਾਚੀ ਬਹਿ ਗਏ, ਜੋ ਸਾਡੀਆਂ ਹੀ ਮਾੜੀਆਂ ਚੰਗੀਆਂ ਕਰਦੇ ਸੀ, ਸਾਡੀਆਂ ਹੀ ਮਾੜੀਆਂ ਚੰਗੀਆਂ ਕਰਦੇ ਸੀ।
ਪੁੱਤ, ਚਾਚੀ ਤੇਰੀ ਤੇ ਸ਼ੁਰੂ ਤੋਂ ਸਾਡੀਆਂ ਜੜ੍ਹਾਂ 'ਚ ਬੈਠੀ ਆ। ਮੈਂ ਹੀ ਆਖਦੀ ਨਹੀਂ ਚੱਲ ਆਪਣੀ ਆ, ਪਰ ਉਹ ਨਹੀਂ ਆਪਣੀ ਬਣਦੀ।
ਕੀ ਪਤਾ, ਸਾਨੂੰ ਲੱਗਦਾ ਫਸਾ ਕੇ ਬਾਅਦ ਚ ਸਾਡੀ ਪੈਲੀ ਤੇ ਅੱਖ ਰੱਖ ਕੇ ਸਾਨੂੰ ਵਿਆਜੀ ਪੈਸੇ ਦੇ ਕੇ ਫਸਾਉਂਦੀ ਉਹ, ਵੇਖ ਲਾ।
ਉਹਨੂੰ ਤੇ ਇਹੋ ਹੀ ਹੁੰਦਾ ਵਾ ਸਾਰਾ ਕੁਝ ਜਿਹੜਾ ਮੇਰੇ ਵੱਲ ਆ ਜੇ, ਤਦ ਕਰਕੇ ਇਦਾਂ ਕਰਦੀ ਆ ਉਹ।
ਪਤਾ ਨਹੀਂ ਚਾਚੀ ਦੇ ਵਿੱਚ ਕੀ ਆ ਸਿਸਟਮ, ਕਿੱਦਾਂ ਦਾ ਸੁਭਾਅ ਆ। ਹੈ ਮੇਰੇ ਮੂੰਹ ਤੇ ਮੇਰੀ ਆ, ਤੁਹਾਡੇ ਮੂੰਹ ਤੇ ਤੁਹਾਡੀ ਆ। ਵੇਖ ਲਾ ਹੁਣ ਮਾਸੀ ਨੂੰ ਨਾਲ ਲੈ ਕੇ ਕਿੱਦਾਂ ਬਾਂਹ ਫੜ ਕੇ ਤੁਰ ਪਈ, ਆ ਜਾਓ ਭੈਣ ਜੀ ਸਾਡੇ ਘਰ ਚੱਲੀਏ।
ਤੇ ਇਹਨਾਂ ਗੱਲਾਂ ਦਾ ਤੇ ਖੱਟੇ ਖਾਣ ਡਈ ਉਹ।
ਹੋਰ ਕੀ ਆ। ਬਹੁਤਾ ਇਹਨੇ ਨਾ ਪੁਆੜਾ ਜਿਹਾ ਪਾਇਆ ਵਾ। ਇਦਾਂ ਚਾਹੀਦਾ ਨਹੀਂ ਚਾਚੀ ਨੂੰ ਤੇ ਆਹ ਗੱਲਾਂ ਮਾੜੀਆਂ। ਜਦੋਂ ਤੂੰ ਇੱਥੇ ਬੈਠੇ ਆ, ਮੂੰਹ ਤੇ ਬਹਿ ਕੇ ਤੂੰ ਵੀ ਝਾੜ ਪਾ ਹੈਂ ਵੀ ਮਨਜੀਤ ਕਿੱਥੇ ਆ ਭੈਣ ਜੀ, ਆਪਾਂ ਵਿਆਹੀ ਆ, ਸਾਡੀ ਕੁੜੀ ਲਿਆਓ, ਕਿੱਥੇ ਆ, ਕਰੋ ਸਾਡੇ ਸਾਹਮਣੇ।
ਇਦਾਂ ਤੇ ਸਿੰਮੀ ਦੀ ਮੰਮੀ ਨਾਲ ਕਰਦੀ ਰਹੀ ਆ, ਜੇ ਕੋਈ ਗੱਲ ਹੋਣੀ ਤੇ ਆ ਜਾਓ ਭੈਣ ਜੀ ਚੱਲੀਏ ਘਰ ਨੂੰ। ਇਹੋ ਕੁਛ ਤੇ ਸਾਰਾ ਹੀ ਉਮਰ ਕਰਦੀ ਰਹੀ ਸਾਡੇ ਨਾਲ।
ਉਹ ਇੱਕ ਤੇ ਤੁਹਾਡਾ ਵੀ ਸੁਭਾਅ ਮੈਂ ਵੇਖਿਆ ਵਾ, ਉਦਾਂ ਤੁਸੀਂ ਮਾਰ ਲੜਾਈ ਲੈਣ ਨੂੰ ਬੜੇ ਤਗੜੇ ਜੇ ਗੱਲਾਂ ਕਰਨ ਨੂੰ, ਤੇ ਹੁਣ ਜਿੱਥੇ ਟਾਈਮ ਹੀ ਗੱਲ ਕਰਨ ਦਾ ਉੱਥੇ ਤੁਸੀਂ ਬੋਲੇ ਹੀ ਨਹੀਂ, ਉੱਥੇ ਹੱਥ ਜੋੜ, ਸਾਬੀ ਚੁੱਪ ਕਰ, ਸਾਬੀ ਚੁੱਪ ਕਰ।
ਮੈਂ ਤੇ ਪੁੱਤ ਤਦ ਚੁੱਪ ਕਰਾਉਣੀ ਆ ਵੀ ਕੋਈ ਵੱਧ ਘੱਟ ਗੱਲ ਨਾ ਮੂੰਹੋਂ ਨਿਕਲ
ਤੇ ਵੱਧ ਘੱਟ ਨਿਕਲੇ ਸਗੋਂ ਚੰਗੀ ਗੱਲ, ਹੁਣ ਵੱਧ ਘੱਟ ਨਹੀਂ ਕਰਨੀ, ਕਦੋਂ ਕਰਨੀ ਆ?
ਪੁੱਤ, ਇੱਕ ਵਾਰੀ ਪਤਾ ਕਰ ਲਈਏ ਤੇ ਫਿਰ ਜੋ ਮਰਜ਼ੀ ਆਖ ਲਈ, ਫਿਰ ਨਹੀਂ ਮੈਂ ਤੈਨੂੰ ਡੱਕਦੀ।
ਨਾ ਅਗਲੀ ਨੂੰ ਵੀ ਪਤਾ ਹੋਊਗਾ ਵੀ ਹਾਂ ਪਿੱਛੇ ਹੈਗੇ ਮਨਜੀਤ ਦੇ ਹੈਂ। ਇਹ ਤੇ ਭੂਏ ਚੜੀ ਆ ਮਾਸੀ ਦੇ, ਮਾਸੀ ਦੇ ਮਾਰਦੀ ਆ ਰੱਬ ਨੂੰ ਰੋੜੇ।
ਪੁੱਤ, ਇੱਕ ਬੰਦੇ ਦੇ ਮੱਤ ਤੇ ਪੜਦਾ ਪੈ ਜਾਂਦਾ ਤੇ ਸਾਰਿਆਂ ਦੇ ਹੁਣ ਪੈ ਜੇ ਤੇ ਫਿਰ ਕੀ ਕਰਨਾ ਵਾ?
ਕੀ ਪਤਾ ਕੀ ਹਿਸਾਬ ਕਿਤਾਬ ਆ। ਇਹੋ ਜਿਹੇ ਕੰਮ ਸਾਡੇ ਘਰ ਹੀ ਹੋਣ ਡਏ ਆ, ਚਾਚੀ ਦੇ ਘਰ ਕਿਉਂ ਨਹੀਂ ਹੁੰਦੇ?
ਚਾਚੀ ਤੇ ਸਾਡੇ ਘਰ ਕਰਾਉਣ ਡਈ ਤੇ ਉਹਦੇ ਘਰ ਕਿੱਥੋਂ ਹੋਣੇ ਆ? ਮੈਂ ਇਹੋ ਜਿਹਾ ਸੋਚਾਂ ਤੇ ਮੈਂ ਵੀ ਕਰਾਂ ਤੇ ਆਪੇ ਹੋਣ ਉਹਦੇ ਘਰ। ਮੈਂ ਤੇ ਪੁੱਤ ਇਹੋ ਸੋਚਦੀ ਆ ਜਿਹੜੇ ਉਹਦੇ ਨਿਆਣੇ ਆ ਮੇਰੇ ਨਿਆਣੇ ਆ, ਪਰ ਉਹ ਨਹੀਂ ਇਹ ਗੱਲ ਸੋਚਦੀ।
ਪਤਾ ਨਹੀਂ ਚਾਚੀ ਕੀ ਕਰਨਾ ਚਾਹੁੰਦੀ ਸਾਡੇ ਨਾਲ, ਕੀ ਨਹੀਂ।
ਅਜੇ ਪਤਾ ਨਹੀਂ ਰਹਿੰਦਾ ਕੀ ਆ ਬਾਕੀ ਜਿਹੜਾ ਕਰਨਾ ਵਾ ਉਹਨੇ।
ਮੰਮੀ, ਸੁੱਖ ਨੂੰ ਵੀ ਲਾਗੇ ਬਿਠਾਲ ਕੇ ਸਮਝਾਇਆ ਕਰੋ ਹਨਾ ਵੀ ਕਿਸੇ ਦੇ ਪਿੱਛੇ ਨਾ ਲੱਗਿਆ ਕਰ। ਫਿਰ ਹਾਂ ਗੱਲ ਆ ਨਾ ਤੇ ਮੈਂ ਫੇਰ ਆਪਣੀ ਆਈ ਤੇ ਆ ਗਿਆ, ਮੈਂ ਬੜਾ ਕੁਝ ਕਰ ਦੇਣਾ ਈ ਓ।
ਉਹ ਬੜਾ ਕੁਝ ਕਰਨ ਨੂੰ ਰਹਿਣ ਦੇ, ਅੱਗੇ ਕਿਹੜਾ ਇੰਨਾ ਕੁ ਕੀਤਾ ਉਹਨੇ, ਮਟੇਰਿਆ ਨਹੀਂ ਜਾਣ ਡਿਆ ਜੇ।
ਇਹੋ ਜਿਹੀ ਗੱਲਾਂ ਰਹਿਣ ਦੇ ਇੱਥੇ। ਜਾਓ, ਉਹਦੇ ਦਿਮਾਗ 'ਚ ਵੀ ਕੁਛ ਪਾਓ ਜਾ ਕੇ, ਤੂੜੀ ਭਰੀ ਉਹਦੇ।
ਮੈਂ ਕਹਿ ਲੈਣੀ ਉਹਨੂੰ।
ਹਾਂ।
ਪੁੱਤ, ਇੱਥੇ ਬਹਿ ਮੇਰੀ ਧੀ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਕੀ ਹੋਇਆ?
ਪੁੱਤ, ਕਿਸੇ ਦੀਆਂ ਗੱਲਾਂ ਤੇ ਅਸਰ ਨਹੀਂ ਕਰੀਦਾ ਹੁੰਦਾ।
ਕਿਉਂ ਮੰਮੀ, ਕੀ ਹੋਇਆ? ਕਿਹਦੀਆਂ ਗੱਲਾਂ ਚ ਆਈ ਮੈਂ?
ਗੱਲਾਂ 'ਚ ਆਉਣ ਦੀ ਗੱਲ ਨਹੀਂ ਆ, ਕੋਈ ਚੰਗੀ ਮਾੜੀ ਕੋਈ ਵੀ ਕਰੇ ਤੇ ਉਹ ਗੱਲਾਂ ਦਿਲ ਤੇ ਨਹੀਂ ਲਾਈਦੀਆਂ ਹੁੰਦੀਆਂ, ਬੱਚੇ ਵਾਸਤੇ ਚੰਗੀਆਂ ਨਹੀਂ ਹੁੰਦੀਆਂ।
ਪਰ ਮੰਮੀ, ਮੈਨੂੰ ਹੁਣ ਤੁਹਾਡੇ ਸਾਹਮਣੇ ਕਹਿਣ ਡਈ ਸੀ ਮਾਸੀ, ਤੁਸੀਂ ਤੇ ਲਾਗੇ ਨਹੀਂ, ਚਾਚੀ ਵੀ ਲਾਗੇ, ਕਹਿੰਦੇ ਉਧਰ ਤਲਾਕ ਨਹੀਂ ਹੋਇਆ। ਮੈਂ ਤਾਂ ਹੁਣ ਫਿਰ ਸਾਬੀ ਨੂੰ ਪੁੱਛਣਾ ਸੀ ਵੀ ਜੇ ਤਲਾਕ ਨਹੀਂ ਹੋਇਆ ਤੇ ਫਿਰ ਮੇਰੇ ਨਾਲ ਕਾਹਤੋਂ ਵਿਆਹ ਕਰਾਇਆ ਵਾ?
ਪੁੱਤ, ਮਾਸੀ ਦੀਆਂ ਗੱਲਾਂ ਤੇ ਯਕੀਨ ਨਾ ਕਰ। ਪਹਿਲਾਂ ਇਹ ਦੱਸ, ਤਲਾਕ ਨਹੀਂ ਹੋਇਆ ਤੇ ਤੁਹਾਡਾ ਵਿਆਹ ਕਿੱਦਾਂ ਹੋ ਗਿਆ? ਪੁੱਤ, ਉੱਦਾਂ ਵਿਆਹ ਹੋ ਜਾਂਦੇ ਆ?
ਪਤਾ ਨਹੀਂ ਮੰਮੀ, ਉਹ ਮਾਸੀ ਕਹਿੰਦੇ ਉਹਦੀ ਮੰਮੀ ਲੱਭਦੀ ਫਿਰਦੀ, ਉਹ ਪਤਾ ਹੀ ਨਹੀਂ ਕਿੱਥੇ ਚਲ ਗਈ।
ਮਾਸੀ ਪਤਾ ਕਿਉਂ ਇਹ ਇਲਜ਼ਾਮ ਲਾਉਣ ਡਈ ਆ? ਮਾਸੀ ਨੂੰ ਦੱਸਿਆ ਨਹੀਂ ਨਾ ਅਸੀਂ ਤਲਾਕ ਕਰਨਾ ਵਾ। ਜਿੰਨਾ ਚਿਰ ਵਿਆਹ ਕਰਨਾ ਹੋਵੇ ਓਨਾ ਚਿਰ ਵਿਚੋਲੇ ਹੁੰਦੇ, ਮੁੜ ਕੇ ਵਿਚੋਲਿਆਂ ਨੂੰ ਕੌਣ ਪੁੱਛਦਾ ਪੁੱਤ?
ਪਰ ਮੰਮੀ, ਵਿਚੋਲੇ ਤੇ ਵੱਖਰੀ ਗੱਲ, ਚੱਲ ਉਹ ਤੁਹਾਡੀ ਰਿਸ਼ਤੇਦਾਰ ਵੀ, ਤੁਹਾਡੀ ਹਨਾ ਕੁੜਮਣੀ ਵੀ ਲੱਗਦੀ ਏ।
ਤਦੇ ਕਰਕੇ ਤੇ ਮੈਂ ਨਹੀਂ ਦੱਸਿਆ, ਕੁੜਮਣੀ ਲੱਗਦੀ ਆ ਵੀ ਮੇਰੀ ਧੀ ਨੂੰ ਮਿਹਣੇ ਮਾਰੂਗੀ, ਤਦੇ ਤੇ ਮੈਂ ਨਹੀਂ ਦੱਸਿਆ ਪੁੱਤ।
ਪਰ ਮੰਮੀ, ਚਾਚੀ ਵੀ ਲਾਗੇ ਬੈਠੀ ਇਹੀ ਕਹਿਣ ਡਈ ਤਲਾਕ ਨਹੀਂ ਹੋਇਆ, ਮੈਨੂੰ ਤਾਂ ਕਹਿੰਦੀ ਪਤਾ ਨਹੀਂ ਕਿਹੜੇ ਵੇਲੇ ਹੋਇਆ, ਚਾਚੀ ਨੂੰ ਵੀ ਨਹੀਂ ਪਤਾ ਫਿਰ ਤਲਾਕ ਹੋਏ ਦਾ।
ਚਾਚੀ ਦਾ ਪੁੱਤ ਇੱਥੋਂ ਸੋਚ, ਸਾਡੀ ਕੁੜੀ ਨਹੀਂ ਲੱਭਣ ਡਈ, ਸਾਡੀ ਕੁੜੀ ਦਾ ਗਈ ਦਾ ਪਤਾ ਨਹੀਂ ਕਿੱਥੇ ਗਈ ਕਿੱਥੇ ਨਹੀਂ ਗਈ, ਸਾਨੂੰ ਪਤਾ ਨਹੀਂ ਆ। ਜੇ ਬਾਹਰ ਜਾਂਦੀ ਤੇ ਉਹ ਇੱਥੇ ਰਹਿ ਕੇ ਗਈ ਪੁੱਤ, ਸਾਡੇ ਕੋਲ ਨਾਂ ਨਾ ਲੈਂਦੀ।
ਉਦਾਂ ਮੰਮੀ ਦੀਦੀ ਨੇ ਮੇਰੇ ਨਾਲ ਲਾਗੇ ਵੀ ਨਹੀਂ ਨਾਂ ਲਿਆ, ਨਹੀਂ ਤੇ ਮੇਰੇ ਨਾਲ ਤਾਂ ਦੀਦੀ ਗੱਲਾਂ ਕਰਦੇ ਸੀ।
ਤੇਰੇ ਨਾਲ ਤੇ ਪੁੱਤ ਉਹਦੀ ਇੱਕ ਗੱਲ ਹੀ, ਕਿੱਦਾਂ ਭੈਣਾਂ ਵਾਂਗੂ ਤੁਸੀਂ ਰਹਿੰਦੀਆਂ ਸੀ।
ਹਾਂਜੀ, ਦੀਦੀ ਨੇ ਮੰਮੀ ਮੇਰੇ ਲਾਗੇ ਇੱਕ ਵਾਰੀ ਵੀ ਨਹੀਂ ਨਾਂ ਲਿਆ।
ਪਤਾ ਨਹੀਂ ਹੁਣ ਸਾਡੀ ਧੀ ਨਾਲ ਕੀ ਕੀਤਾ ਕੀ ਨਹੀਂ ਕੀਤਾ, ਚਾਚੀ ਤੇਰੀ ਨੇ ਇੱਕ ਵਾਰੀ ਵੀ ਮੂੰਹ ਆਖਿਆ ਵਾ?
ਹਾਂ ਮੰਮੀ, ਉਦਾਂ ਤੇ ਮੈਂ ਵੀ ਸੁਣ ਰਹੀ, ਸਗੋਂ ਸਾਬੀ ਬੋਲਣ ਡੇ, ਤੁਸੀਂ ਸਗੋਂ ਕਹੀ ਜਾਂਦੇ ਉਹਨੂੰ ਵੀ ਚੁੱਪ ਕਰ ਚੁੱਪ ਕਰ, ਤੇ ਚਾਚੀ ਨੇ ਵਾਕਿਆ ਨਹੀਂ ਤੁਹਾਡਾ ਸਾਥ ਦਿੱਤਾ।
ਮੈਂ ਤੇ ਇਹ ਕਰਕੇ ਸਾਬੀ ਨੂੰ ਕਹਿਣ ਡਈ ਸੀ, ਚੱਲ ਘਰ ਤੇ ਸੱਤ ਬਗਾਨਾ ਵੀ ਆਇਆ ਹੋਵੇ ਤੇ ਉਹਨੂੰ ਵੀ ਕਹਿ ਦਾ ਬਹਿ ਜਾ ਖਲੋ ਜਾ ਕਹਿ ਜਾਈਦਾ, ਘਰ ਆਏ ਨੂੰ ਕਿਉਂ ਬੋਲਣਾ ਵਾ?
ਆਹੋ ਮੰਮੀ, ਉਹ ਤੇ ਮੈਂ ਵੇਖਣ ਹੀ ਡਈ ਵੀ ਤੁਸੀਂ ਤਾਂ ਕੁਛ ਵੀ ਨਹੀਂ ਬੋਲਿਆ, ਸਗੋਂ ਤੁਹਾਡੀ ਨਹੀਂ ਚੱਲ ਅੱਜ ਗਲਤੀ, ਪਰ ਮੰਮੀ ਫਿਰ ਇਦਾਂ ਸਾਰੇ ਕਿਉਂ ਕਹਿੰਦੇ ਆ ਮੈਨੂੰ?
ਪੁੱਤ ਤੂੰ ਨਾ, ਲੋਕੀ ਕਹਿੰਦੇ ਬੜਾ ਕੁਛ ਹੁੰਦੇ ਆ, ਪਰ ਅਸਰ ਨਹੀਂ ਕਰੀਦਾ ਕਿਸੇ ਦੀਆਂ ਗੱਲਾਂ ਤੇ।
ਪਰ ਮੰਮੀ ਕਹਿੰਦੇ ਕਿਉਂ ਆ ਫਿਰ?
ਕਹਿੰਦੇ ਕਿਉਂ ਆ? ਕਹਿੰਦੇ ਵੀ ਘਰ ਕਿਉਂ ਵਸਦਾ ਵਾ, ਘਰ ਉੱਜੜਦਾ ਹੀ ਚੰਗਾ ਵਾ। ਤੂੰ ਆਪ ਸਿਆਣੀ ਆ, ਸ਼ਰੀਕ ਕਿਹੜਾ ਆਂਦਾ ਘਰ ਵਸੇ? ਅੱਗੇ ਵੀ ਪਹਿਲੀ ਸਿੰਮੀ ਦੀ ਮੰਮੀ ਨੇ ਆਉਣਾ, ਇਹਨੇ ਆਪਣੇ ਘਰ ਲੈ ਜਾਣਾ, ਉਹਨੂੰ ਗੱਲਾਂ ਮਾੜੀਆਂ ਚੰਗੀਆਂ ਦੱਸ ਦੱਸ ਕੇ ਸਿੰਮੀ ਦੀ ਤੇ ਮੇਰੀ ਲੜਾਈ ਕਰਾ ਛੱਡਣੀ।
ਅੱਛਾ ਮੰਮੀ।
ਨਹੀਂ ਤੇ ਮੈਨੂੰ ਉਹ ਵੀ ਨਹੀਂ ਸੀ ਮਾੜੀ, ਪਰ ਇਹ ਹੀ ਵੀ ਇਹਨਾਂ ਗੱਲਾਂ ਤੋਂ ਮਾੜੀ ਲੱਗਣ ਡੈ ਪਈ ਸੀ, ਬਾਹਰ ਨੌਕਰੀਆਂ ਕਰਨੀਆਂ, ਫਲਾਣ ਕਰਨਾ, ਬਾਹਰ ਪੈਂਟਾਂ ਪਾ ਕੇ ਜਾਣਾ, ਮੈਨੂੰ ਨਹੀਂ ਚੰਗਾ ਲੱਗਦਾ, ਮੈਨੂੰ ਪਸੰਦ ਨਹੀਂ ਹੈਗਾ। ਹੁਣ ਪੁੱਤ ਤੂੰ ਸੂਟ ਪਾਉਣੀ, ਮੈਨੂੰ ਸੋਹਣੀ ਲੱਗਦੀ ਆ ਤੂੰ।
ਉਦਾਂ ਮੰਮੀ ਮੇਰੀ ਮੰਮੀ ਵੀ ਕਹਿੰਦੀ ਹੁੰਦੀ ਸੀ ਕਿ ਬਾਹਰ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ, ਕੋਈ ਵੀ ਨਹੀਂ ਚਾਹੁੰਦਾ ਵੀ ਕਿਸੇ ਦਾ ਘਰ ਵਸੇ। ਪਰ ਮੰਮੀ ਉਹ ਤਾਂ ਮੈਨੂੰ ਚਾਚੀ ਇਸੇ ਗੱਲੋਂ ਪਤਾ ਨਹੀਂ ਮੰਮੀ, ਪਰ ਚਾਚੀ ਨੇ ਕਦੀ ਕੋਈ ਮਾੜਾ ਵੀ ਨਹੀਂ ਕਿਹਾ, ਸਗੋਂ ਸਮਝਾ ਕੇ ਹੀ ਜਾਂਦੀ ਵੀ ਪੁੱਤ ਆਪਣੇ ਘਰ ਦਾ ਪਰਦਾ ਆਪਣਾ ਹੀ ਹੁੰਦਾ ਵਾ।
ਪੁੱਤ ਉੱਤੋਂ ਉੱਤੋਂ ਮੂੰਹ ਤੋਂ ਹੀ ਮਿੱਠੀ ਆ, ਵਿੱਚੋਂ ਤੇ ਉਹਦੇ ਜ਼ਹਿਰ ਭਰਿਆ ਵਾ।
ਆ ਤੁਸੀਂ ਮੰਮੀ ਨਾਨਕੇ ਗਏ, ਚਾਚੀ ਨੇ ਬਥੇਰਾ ਸਾਥ ਦਿੱਤਾ ਸੀ ਮੇਰਾ, ਇੱਥੇ ਆਉਂਦੇ ਰਹੇ, ਆਪਣਾ ਕੰਮ ਭਾਵੇਂ ਰਹਿ ਜਾਂਦਾ, ਮੇਰੇ ਨਾਲ ਆਣ ਕੇ ਜ਼ਰੂਰ ਕਰਾਉਂਦੇ ਰਹੇ ਸੀ।
ਪੁੱਤ ਕੰਮ ਹੀ ਕਰਾਉਂਦੀ ਰਹੀ ਨਾ, ਬਾਅਦ ਚ ਗੱਲਾਂ ਜਿਹੜੀਆਂ ਉਹਨੇ ਕੀਤੀਆਂ ਨਾ, ਉਹ ਮੈਨੂੰ ਹੀ ਪਤਾ ਵਾ।
ਮੰਮੀ ਉਹਨੇ ਚਾਚੀ ਨੇ ਗੱਲਾਂ ਕਿੱਥੇ ਕਰਨੀਆਂ, ਨਾ ਤੁਸੀਂ ਕਿਸੇ ਦੇ ਘਰ ਜਾਂਦੇ, ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਚਾਚੀ ਨੇ ਗੱਲਾਂ ਕੀਤੀਆਂ?
ਮੈਨੂੰ ਪੁੱਤ ਸਾਰਾ ਹੀ ਪਤਾ ਵਾ, ਭਾਵੇਂ ਮੇਰੇ ਮਗਰੋਂ ਕਰਦੀ, ਮੇਰੇ ਜਿੱਦਾਂ ਮਰਜ਼ੀ ਕਰਦੀ ਹੈ ਨਾ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਵਾ ਜੋ ਤੇਰੀ ਚਾਚੀ ਕਰਦੀ ਫਿਰਦੀ ਆ। ਪਰ ਇੱਕ ਗੱਲ ਆ, ਮੈਂ ਹੀ ਚੁੱਪ ਕੀਤੀ ਆ, ਗੱਲ ਉਹ ਵੇਲੇ ਤੇ ਕੱਢੂੰ ਜਿੱਤੇ ਕਿਤੇ ਲੋੜ ਪਈ ਤੇ, ਉਦਾਂ ਨਹੀਂ, ਓਨਾ ਚਿਰ ਨਹੀਂ ਮੈਂ ਗੱਲ ਕਰਨੀ।
ਪਰ ਮੰਮੀ, ਤੁਹਾਨੂੰ ਦੱਸਦਾ ਕੌਣ ਆ ਫਿਰ?
ਦੱਸਣ ਵਾਲਾ ਵੀ ਕੋਈ ਬੰਦਾ ਹੋਊਗਾ ਕਿ ਦੱਸਦਾ। ਹੁਣ ਮੈਂ ਤੈਨੂੰ ਪੁੱਤ ਕਿੱਦਾਂ ਦੱਸਾਂ? ਪਰ ਤੂੰ ਇੰਨਾ ਗੱਲ ਕਰੀ, ਨਾ ਚਾਚੀ ਦੀਆਂ ਗੱਲਾਂ ਤੇ ਯਕੀਨ ਕਰੀ ਤੇ ਨਾ ਹੋਰ ਕਿਸੇ ਦੀਆਂ ਕਰੀ। ਜੇ ਤੈਨੂੰ ਮੇਰੇ ਤੇ ਯਕੀਨ ਹੈਗਾ ਤੇ ਇਹ ਦੱਸ ਮੈਨੂੰ, ਹੈਗਾ ਕਿ ਨਹੀਂ ਹੈਗਾ?
ਨਹੀਂ ਮੰਮੀ, ਯਕੀਨ ਤੇ ਹੈਗਾ ਵਾ।
ਉਹ ਤੇ ਇਹ ਦੱਸ, ਤੈਨੂੰ ਤੰਗੀ ਤੇ ਨਹੀਂ ਕਿਸੇ ਗੱਲ ਦੀ?
ਨਹੀਂ ਨਹੀਂ।
ਹਰ ਚੀਜ਼ ਮਿਲਣ ਡਈ ਹੈ ਨਾ? ਮੂੰਹੋਂ ਮਗਰੋਂ ਕੱਢਦੀ, ਪਹਿਲਾਂ ਲਿਆ ਕੇ ਦਿੰਦੀ ਆ। ਜਿਹੜੀ ਵੀ ਚੀਜ਼ ਦੀ ਲੋੜ ਹੋਵੇ ਮੇਰੀ ਧੀ, ਮੈਨੂੰ ਦੱਸੀ।
ਠੀਕ ਹੈ ਮੰਮੀ, ਮੈਂ ਨਾ ਬਾਥਰੂਮ ਜਾਣਾ ਸੀ।
ਲੱਗਦਾ ਮੈਨੂੰ ਉਹਨਾਂ ਦੀਆਂ ਗੱਲਾਂ 'ਚ ਆ ਗਈ ਆ। ਮੈਂ ਗੱਲਾਂ ਕਰਨ ਡਈ ਇਹਦੇ ਨਾਲ ਤੇ ਉੱਠ ਕੇ ਚਲ ਗਈ ਆ। ਪਰ ਚਾਚੀ ਇਹਦੀ ਉਹਨੂੰ ਦੋ ਰਤੀਆਂ ਵੱਧ ਆ ਤੇ ਮਨਜੀਤ ਦੀ ਸੱਸ ਇਹਨੂੰ ਚਾਰ ਰਤੀਆਂ ਵੱਧ ਵਾ। ਪਰ ਨਹੀਂ, ਇਦਾਂ ਨਹੀਂ ਮੈਂ ਹੋਣ ਦਿੰਦੀ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣ ਦਿੰਦੀ। ਆਪਣੇ ਹੱਥੋਂ ਕੱਢ ਲਈ ਤੇ ਮੈਂ ਕੀ ਕਰਨਾ ਵਾ?